ਮਿਮਿਕਰੀ ਕਰਦਾ ਸੀ, ਸ਼ੁਰੂਆਤ ਹੋਈ ਨਾ। ਹਾਂ। ਤੇ ਇੱਕ ਸਟੇਜ ਤੇ ਸ਼ੋਅ ਸੀ, ਉਸ ਤੋਂ ਬਾਅਦ ਇੱਕ ਬੰਦਾ ਮਿਲਿਆ ਮੈਨੂੰ, ਕਹਿੰਦਾ, "ਫਰਿਸ਼ਤਾ ਜੀ, ਤੁਸੀਂ ਐਕਟਰ ਦੀਆਂ ਆਵਾਜ਼ਾਂ ਕੱਢੀਆਂ, ਬਹੁਤ ਵਧੀਆ। ਅੱਛਾ। ਪਰ ਤੁਹਾਡਾ ਕੀ ਵਿੱਚ?"
ਲੈ।
ਮੈਂ ਕਿਹਾ, "ਨਹੀਂ, ਆਪਣੇ ਚ ਇਹੋ ਚੀਜ਼ ਪੈਦਾ ਕਰੋ, ਲੋਕ ਤੁਹਾਡੀ ਨਕਲ ਕਰਨ।" ਲੱਗਾ ਮੈਨੂੰ ਗੁੱਸਾ।
ਨਹੀਂ, ਗੱਲ ਸੋਹਣੀ।
ਘਰ ਜਾ ਕੇ ਸੋਚਿਆ ਮੈਂ, ਯਾਰ, ਗੱਲ ਤੇ ਉਹਦੀ ਠੀਕ ਹੈ। ਫਿਰ ਮੈਂ ਨਾ ਉਹ ਆਵਾਜ਼ਾਂ ਅਵੋਇਡ ਕਰਨੀਆਂ ਸ਼ੁਰੂ ਕਰਤੀਆਂ। ਫਿਰ ਮੈਂ ਆਪਣੇ ਕਰੈਕਟਰ, ਇਹ ਤੇ ਮਿਹਨਤ ਆਈ। ਹੁਣ ਉਹ ਬੰਦੇ ਦੀ ਗੱਲ ਯਾਦ ਆਉਂਦੀ ਹੈ ਵੀ ਹੁਣ ਆਪਣੀ ਚੀਜ਼ ਹੈ, ਲੋਕ ਘਰ ਘਰ ਨਕਲ ਹੁੰਦੀ ਘੁੱਲੇ ਸ਼ਾਹ ਦੀ। ਹਾਂ। ਯੂਥ ਫੈਸਟੀਵਲ ਚ, ਫਿਲਮਾਂ ਚ, ਬਹੁਤ ਜਗ੍ਹਾ ਤੇ। ਤੇ ਕਈ ਵਾਰੀ turning point ਆ ਜਾਂਦਾ ਹੈ ਕਿਸੇ ਦੀ ਕੋਈ ਗੱਲ ਸੁਣ ਕੇ। ਤੇ ਇਸ ਕਰਕੇ ਉਹ ਚੀਜ਼ਾਂ ਬੜੀਆਂ ਜ਼ਰੂਰੀ ਹੁੰਦੀਆਂ ਦੱਸਣੀਆਂ ਲੋਕਾਂ ਨੂੰ ਵੀ।
ਨਹੀਂ, ਅੱਛੀ ਗੱਲ ਹੈ।
ਹਰ ਗੱਲ, ਹਰ ਜਗ੍ਹਾ ਤੁਹਾਡਾ turning point ਹੁੰਦਾ ਹੈ, ਚਾਹੇ ਬਿਜ਼ਨਸ ਹੈ, ਚਾਹੇ ਕਲਾਕਾਰੀ ਹੈ, ਚਾਹੇ ਤੁਸੀਂ ਪੜ੍ਹਾਈ ਕਰਦੇ ਹੋ, ਉਹਦੇ ਵਿੱਚ ਦਿਲ ਲਾ ਕੇ ਕੰਮ ਕਰੋ, ਕੋਈ ਨਾ ਕੋਈ ਐਸਾ ਬੰਦਾ ਮਿਲ ਜਾਂਦਾ ਹੈ ਤੁਹਾਨੂੰ ਗਾਈਡ ਕਰਨ ਵਾਲਾ ਅੱਛਾ, ਤੇ ਫਿਰ ਤੁਸੀਂ ਕਾਮਯਾਬ।